ਕਿ ਕੀਤੀਆਂ ਨੇ?
ਬਹੁਤ ਸਾਰੀਆਂ ਜੌਬਾਂ ਕੀਤੀਆਂ ਮੈਂ, ਬਹੁਤ ਸਾਰੀਆਂ।
ਆਪਾਂ ਪੰਜਾਬੀ ਨਹੀਂ ਕਰਦੇ, ਇਹ ਬਾਹਰਲੇ ਤਾਂ ਕਰਦੇ ਹੀ ਆ।
ਕੰਪਾਊਂਡਰ ਦੀ ਜੌਬ, ਯੈਸ ਯਾ। ਮੈਂ ਤਾਂ ਜਦੋਂ 16 ਸਾਲਾਂ ਦੀ ਹੋਈ, ਮੈਂ ਤਾਂ ਛਾਲਾਂ ਮਾਰ ਰਹੀ ਸੀ ਕਿ ਹੁਣ ਲੀਗਲ ਏਜ ਹੋ ਗਈ ਹੈ ਕੰਮ ਕਰਨ ਦੀ।
ਹਾਂ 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 ਹਾਂ।
ਸੋ ਮੈਂ ਸਕੂਲੇ ਜਾਂਦੀ ਸੀ 4 ਵਜੇ ਤੱਕ, ਫਿਰ ਆਉਂਦੇ ਹੀ ਸਾਰ ਇੱਕ ਫਾਰਮੇਸੀ, ਸਕੂਲੇ ਸਕੂਲੇ ਜਾਂਦੀ ਸੀ, ਕੰਪਾਊਂਡਰ ਸੀ, ਚਾਕਲੇਟ ਫੈਕਟਰੀ 'ਚ ਕੰਮ ਕੀਤਾ ਸੀ ਮੈਂ।
ਸਕੂਲੇ ਸਕੂਲੇ
ਤੁਸੀਂ ਸਿਰਫ ਚਾਕਲੇਟ ਭਰਨੇ ਸੀ, ਫਿਰ ਮੈਨੂੰ ਜੌਬ ਤੋਂ ਕੱਢਤਾ ਕਿਉਂਕਿ ਉਹਨਾਂ ਨੇ ਮੈਨੂੰ ਖਾਂਦੀ ਹੋਈ ਨੇ ਕੈਮਰੇ 'ਚ ਦੇਖ ਲਿਆ ਨਾਲ ਦੀ ਨਾਲ।
ਅੱਛਾ।
ਹੋਰ ਮੈਂ ਰੀਟੇਲਸ ਵਿੱਚ ਕੀਤਾ ਹੈ, ਜਿਹੜੀ ਜਿੱਦਾਂ ਹੋਣੀ ਆ ਮਾਰਕਸ ਐਂਡ ਸਪੈਂਸਰਸ।
ਹਾਂਜੀ ਹਾਂਜੀ। ਹੂੰ
ਇੰਗਲੈਂਡ ਵਿੱਚ ਮੈਂ ਛੋਟੀ ਹੁੰਦੀ ਸੀ ਜਦੋਂ, ਉਹੀ ਦੇਖਿਆ ਸੀਗਾ ਜਿਹੜਾ ਕਿ ਮੁੰਡੇ ਬਾਹਰ ਆ ਜਾਂਦੇ, ਇੱਥੇ ਆ ਜਾਂਦੇ ਨੇ ਤੇ ਫਿਰ ਵਿਆਹ
ਹੂੰ ਹੂੰ।
ਜਿਹੜੇ ਮੁੰਡੇ ਲੈ ਕੇ ਨਹੀਂ
ਕੇ ਡਾਵਰੀ ਲੈ ਕੇ, ਯਾ
ਹਾਂ ਹਾਂ
ਜਾਂਦੇ ਵਿਆਹ ਕਰਾ ਕੇ।
ਡਾਵਰੀ ਲੈ ਜਾਂਦੇ ਸੀਗੇ। ਸਾਡੀ ਫੈਮਿਲੀ 'ਚ, ਰਿਲੇਟਿਵਸ ਵਿੱਚ ਹੀ ਇੱਕ
ਹਾਂ।
ਅੱਛਾ।
ਇਦਾਂ ਦਾ ਕੇਸ, ਹਾਂਜੀ, ਡਾਵਰੀ ਲੈ ਕੇ ਫਿਰ ਵਾਪਸ, ਨਾਲ ਕੋਈ ਨਾਮ ਨਿਸ਼ਾਨ ਨਹੀਂ।
ਹੂੰ
ਮੈਨੂੰ ਅਜੀਬ ਚੀਜ਼ ਇਹ ਲੱਗੀ ਵੀ ਕਿਸੇ ਨੇ ਨਾ, ਮਾਂ-ਬਾਪ ਨੇ ਆਪਣਾ ਮੁੰਡਾ ਵਿਆਹਿਆ, ਵਿਆਹ ਕਰਕੇ ਮੁੰਡਾ ਚਲਿਆ ਗਿਆ।
ਹੂੰ।
ਉਸ ਤੋਂ
ਹਾਂ, ਕਾਜ਼ ਆਫ ਡੈਥ ਤਾਂ ਫਿਰ ਵਿਆਹ ਹੀ ਬਣੀ ਨਾ।
ਪਥੈਟਿਕ ਗੱਲ ਮੈਨੂੰ ਲੱਗਦਾ ਆਪਣੇ ਲਈ, ਮੇਰੇ ਲਈ, ਸਾਡੀ ਸੁਸਾਇਟੀ ਲਈ ਹੋ ਨਹੀਂ ਸਕਦੀ ਕੋਈ ਸ਼ਰਮਨਾਕ ਗੱਲ ਉਸ ਤੋਂ ਕੋਈ ਹੋ ਨਹੀਂ ਸਕਦੀ।
ਥੋੜਾ ਜਿਹਾ ਰਿਸਕ ਲੱਗਦਾ ਇਸ ਤਰ੍ਹਾਂ ਦੇ ਜੋ ਸਕ੍ਰਿਪਟ ਹੁੰਦੀ ਆ, ਵਾਪਸੀ ਵਾਲਾ ਹੁੰਦਾ ਵਾ ਮਨ ਚ ਕਿ ਯਾਰ।
ਨਹੀਂ, ਰਿਸਕ ਤਾਂ ਭਾਜੀ ਹੁਣ ਦੇਖੋ, ਜਦੋਂ ਆਪਾਂ ਫਿਲਮ ਬਣਾਉਂਦੇ ਆ ਨਾ, ਰਿਸਕ ਹੀ ਰਿਸਕ ਆ। ਇਹ ਤਾਂ ਮਿੱਥ ਬਣ ਗਿਆ ਕਿ ਕਾਮੇਡੀ ਫਿਲਮ ਬਣੂਗੀ ਹੁਣ
ਪਰ ਕਾਮੇਡੀ ਬਹੁਤ ਜ਼ਬਰਦਸਤ ਤਰੀਕੇ ਨਾਲ ਫਲੌਪ ਹੋਈਆਂ ਬਹੁਤ।
ਮੈਂ ਉਹੀ ਕਹਿੰਦਾ, ਇਹ ਚੀਜ਼ ਕੋਈ ਗੱਲ ਹੀ ਨਹੀਂ ਨਾ ਕਰਦਾ। 50 ਫਿਲਮਾਂ ਜੇ ਕਾਮੇਡੀ ਬਣਦੀਆਂ ਨੇ ਨਾ, ਚੋਂ 46 ਜਾਂ 47 ਫਲੋਪ।
ਹਰਦੀਪ ਵੀ ਮੈਨੂੰ ਦੱਸ ਰਹੇ ਸੀ ਕਿ ਲੋਕਾਂ ਨੇ ਲਵ ਮੈਰਿਜਸ ਕੀਤੀਆਂ ਹੈ, ਫਿਰ ਵੀ ਜਾ ਕੇ ਉੱਥੇ ਆਹੀ ਹੁੰਦਾ ਹੈ ਕਿ ਕੁੜੀ ਬਦਲ ਜਾਂਦੀ ਹੈ। ਕੁੜੀ ਮੁੰਡਾ ਇੱਥੇ ਵਿਆਹ ਹੋਇਆ, ਮੁੰਡੇ ਵਾਲਿਆਂ ਨੇ ਜ਼ਮੀਨ ਹੀ ਵੇਚ ਕੇ ਕੁੜੀ ਨੂੰ ਬਾਹਰ ਭੇਜਿਆ ਉੱਥੇ।
ਹੂੰ ਬਹੁਤ ਬਹੁਤ ਕੇਸ ਨੇ ਇਦਾਂ ਦੇ ਜ਼ਮੀਨ ਵਾਲੇ।
ਯੈਸ, ਬਹੁਤ ਜ਼ਿਆਦਾ।
ਹੂੰ
ਤੇ ਉੱਥੇ 1-2 ਸਾਲ ਓਕੇ, ਐਂਡ then ਕੁੜੀ ਨੂੰ ਕੋਈ ਹੋਰ ਮਿਲ ਗਿਆ ਜੋ ਉੱਥੇ ਵੈਲ ਸੈਟਲਡ ਸੀ।
ਹੂੰ ਹੂੰ ਹੂੰ।
ਸੋ then ਉਹਨੂੰ, I think ਉਹਨੇ ਸੋਚਿਆ ਕਿ ਮੈਂ ਇੰਸਟੈਡ ਕੇ ਬੁਲਾਵਾਂ, ਅਸੀਂ ਇਕੱਠਾ ਸਟਰਗਲ ਸ਼ੁਰੂ ਕਰੀਏ ਘਰ-ਬਾਰ ਦਾ, ਮੈਨੂੰ ਬਣਿਆ ਬਣਾਇਆ ਘਰ-ਬਾਰ ਮਿਲ ਰਿਹਾ ਹੈ।
ਪੇਰੈਂਟਸ ਦੀ ਬਹੁਤ ਵੱਡੀ ਗਲਤੀ ਆ ਇਹਦੇ 'ਚ, ਜ਼ਿੰਮੇਵਾਰੀ ਵੀ ਆ ਤੇ ਗਲਤੀ ਵੀ ਆ।
ਯਾ,
ਜਦੋਂ ਤੁਸੀਂ ਉਸ ਬੱਚੇ ਨੂੰ ਇਹ ਨਹੀਂ ਕਿਹਾ ਵੀ ਤੇਰੀ ਲਾਈਫ ਆ, ਤੇਰਾ ਕੈਰੀਅਰ ਆ, ਜੇ ਤੂੰ ਬਾਹਰ ਜਾਣਾ ਚਾਹੁੰਦਾ ਤੈਨੂੰ ਆਪ ਮਿਹਨਤ ਕਰਨੀ ਪੈਣੀ ਆ, ਉੱਥੇ ਤੱਕ ਸੀਮਿਤ ਕਰਦਾ
ਬੱਚੇ ਨੂੰ ਵੀ ਉੱਥੇ ਤੱਕ ਸੀਮਿਤ ਕਰ ਦਿੱਤਾ ਗਿਆ, ਉਹਦੀ ਸੋਚ ਨੂੰ ਵੀ। ਪੁੱਛ ਪੁੱਛ ਕੇ ਇਦਾਂ ਮਾਰ ਦਿੰਦੇ ਆ, ਕਦੋਂ ਜਾਣਾ ਬਈ ਤੂੰ ਬਾਹਰ ਗਿਆ ਨਹੀਂ ਅਜੇ, ਟਿਕਟ ਆਈ ਨਹੀਂ, ਫਲਾਣਾ ਨਹੀਂ ਹੋਇਆ।
ਕਿ ਆ। ਇੱਥੇ ਖਮਾਣੋ ਦਾ ਮੁੰਡਾ ਸੀਗਾ ਜਿਹੜਾ ਚਲਿਆ ਗਿਆ ਇਸ ਦੁਨੀਆ ਤੋਂ, ਉਹਦੇ ਨਾਲ ਕੁਛ ਇਦਾਂ ਦਾ ਹੀ ਹੋਇਆ ਸੀਗਾ।
ਇਹ ਹੈ ਇਹ ਗੱਲ। ਹਾਂਜੀ ਹਾਂਜੀ।
ਉਹ ਕੈਨੇਡਾ ਤਾਂ ਚਲੇ ਗਿਆ ਸੀ, ਚਲੋ ਉਹਦੀ ਵਾਈਫ ਨੇ ਉਹਨੂੰ ਜਵਾਬ ਦਿੱਤਾ ਵੀ ਮੈਂ ਤੇਰੇ ਨਾਲ ਰਹਿਣਾ ਨਹੀਂ ਹੈਗਾ, ਹਨਾ। ਪੇਰੈਂਟਸ ਨੇ ਇਹੀ ਗੱਲ ਦੱਸੀ ਆ ਵੀ ਉਹਨੂੰ ਨਾ ਲੋਕ ਜਦੋਂ ਬਾਹਰ ਨਿਕਲਦਾ ਸੀ ਇਹੀ ਗੱਲ ਕਹਿੰਦੇ ਸੀ ਵੀ ਕੀ ਗੱਲ ਇਕੱਲਾ ਹੀ ਆ ਗਿਆ।
ਕਿ ਇਹਦੇ ਵਿੱਚ ਜੇ ਮੈਂ ਓਵਰਸੀਜ਼ ਦੀ ਗੱਲ ਕਰਾਂ, ਇੰਨੀ ਇੰਟਰਫੇਰੈਂਸ ਨਹੀਂ ਹੈਗੀ ਨਾ ਕਿਸੇ ਦੇ।
ਇੰਨੀ ਸੈਂਸ ਆਫ ਫਰੀਡਮ ਹੈ ਕਿ ਤੁਸੀਂ ਜੋ ਸੋਚਣਾ ਹੈ ਸੋਚੋ, ਮੈਨੂੰ ਕੀ ਹੈ ਉਹਦੇ ਨਾਲ, ਮੈਂ ਕਿਹੜਾ, ਮਤਲਬ you not a part of my daily life, ਹੈ
ਹੂੰ।
ਹਾਂ, ਬਟ ਉਹ ਤੁਹਾਡੀ ਉੱਥੇ ਤੁਹਾਡਾ ਨਾ ਜਨਮ ਤੋਂ ਹੀ ਤੁਹਾਡਾ ਪਾਲਣ ਪੋਸ਼ਣ ਇਦਾਂ ਹੋਇਆ।
ਨਾ? ਬਟ ਯੈਸ, ਹੈ ਨਾ?
ਜਿਹੜੇ ਬਹੁਤ ਬਹੁਤ ਵਧੀਆ ਲੱਗ ਰਹੇ ਹੋ। ਪਹਿਲਾਂ ਤਾਂ ਜੋੜੀ ਬਹੁਤ ਕਮਾਲ ਲੱਗਦੀ ਹੈ, film
Thank you
Thank you.
ਦੇ ਵਿੱਚ ਬਹੁਤ ਵਧੀਆ ਨਿੱਖਰ ਕੇ ਕੰਮ ਆਇਆ।
ਜੀ।
6 ਈਚ ਕਿੱਦਾਂ ਫਿਰ ਸੋਚਿਆ? ਕਿਉਂਕਿ ਮੈਨੂੰ ਲੱਗਦਾ ਕਿ ਬਹੁਤ ਡਿਫਰੈਂਟ ਹੈ, ਕਨਸੈਪਟ ਬਹੁਤ ਕਮਾਲ ਦਾ।
ਹਾਂਜੀ, ਕੰਸੈਪਟ ਭਾਜੀ ਆਇਆ ਵੀ 2021-22 ਦੇ ਵਿੱਚ ਸਾਡੀ ਫਿਲਮ ਰਿਲੀਜ਼ ਹੋ ਰਹੀ ਸੀ, 22 ਦੇ ਵਿੱਚ, ਬੈਚ 2013 ਮੇਰੀ ਸੈਕਿੰਡ ਫਿਲਮ ਹੀ ਸੀ।
ਹੂੰ ਹੂੰ
ਉਦੋਂ ਹੀ ਸਾਡੇ ਦਿਮਾਗ ਦੇ ਵਿੱਚ ਇਹ ਕੰਸੈਪਟ ਸੀ, ਇਹਦੇ ਨਾਲ ਇੱਕ ਦੋ ਹੋਰ ਕੰਸੈਪਟ ਸੀ। ਐਜ਼ ਮੇਕਰਸ, ਐਜ਼ ਰਾਈਟਰ ਸਾਡੇ ਦਿਮਾਗ 'ਚ ਹੋਰ ਕੰਸੈਪਟ ਚੱਲਦੇ ਰਹਿੰਦੇ ਆ, ਹਨਾ, ਇੱਕ ਟਾਈਮ 'ਤੇ ਦੋ ਤਿੰਨ। ਤੇ ਫਿਰ ਇਦਾਂ ਹੁੰਦਾ ਵੀ ਕਿਹੜਾ ਕੰਸੈਪਟ ਕਰੀਏ। ਜੇ ਦੋ ਤਿੰਨ ਥਾਟ ਨੇ ਤੁਹਾਡੇ ਦਿਮਾਗ ਦੇ ਵਿੱਚ, ਉਹਨਾਂ 'ਚੋਂ ਇੱਕ ਇਹ ਥਾਟ ਸੀ, ਕਿਉਂਕਿ ਬਹੁਤ ਆਸ-ਪਾਸ ਸੁਣ ਰਹੇ ਸੀ ਮੀਡੀਆ ਦੇ ਵਿੱਚ, ਹਨਾ, ਇਦਾਂ ਦੀਆਂ ਸੋਸ਼ਲ ਮੀਡੀਆ 'ਤੇ, ਵੈਸੇ ਮੀਡੀਆ 'ਚ ਬਹੁਤ ਆ ਰਿਹਾ ਸੀ।
ਹੂੰ ਜੀ ਜੀ
ਫਿਰ ਕੀ ਹੁੰਦਾ ਵਾ ਵੀ ਤੁਸੀਂ ਕਿਹੜੇ ਕੰਸੈਪਟ 'ਤੇ ਕੰਮ ਕਰਨਾ ਉਹਨਾਂ ਦੋਨਾਂ ਤਿੰਨਾਂ 'ਚੋਂ। ਜਿਹੜਾ ਕੰਸੈਪਟ ਸਾਨੂੰ ਇਦਾਂ ਲੱਗਦਾ ਐਜ਼ ਰਾਈਟਰ ਕਿ ਖੁਦ ਆਪ ਕਹਾਣੀ ਵੱਲ ਨੂੰ ਤੁਰ ਪਿਆ।
ਹੂੰ ਹਾਂਜੀ ਹਾਂਜੀ
ਇੱਕ ਤਾਂ ਹੁੰਦਾ ਤੁਸੀਂ ਧੱਕਾ ਕੀਤਾ ਵੀ ਯਾਰ ਇਹ ਕੰਸੈਪਟ ਆ, ਇਹਦੇ 'ਤੇ ਆਪਾਂ ਲਿਖਦੇ ਹਾਂ।
ਹੂੰ
ਇੱਕ ਹੁੰਦਾ ਵੀ ਉਹ ਕੰਸੈਪਟ ਖੁਦ ਕਹਾਣੀ ਵੱਲ ਨੂੰ ਤੁਰ ਪੈਂਦਾ, ਤੁਹਾਡੇ ਦਿਮਾਗ 'ਚ ਉਹ ਚੀਜ਼ਾਂ ਚੱਲਣ ਲੱਗ ਜਾਂਦੀਆਂ ਨੇ।
ਹੂੰ
ਤਾਂ ਉਹ ਇਹ ਕੰਸੈਪਟ ਸੀ 6 ਈਚ, ਜਦੋਂ ਅਸੀਂ ਫੈਸਲਾ ਲਿਆ ਵੀ ਹਾਂ ਇਹਦੇ 'ਤੇ ਕੰਮ ਕਰਾਂਗੇ।
ਔਰ Mandy ਹੋਰਾਂ ਦੇ ਲਈ ਰੋਲ ਕਿਵੇਂ ਡਿਸਾਈਡ ਹੋਇਆ, Mandy ਤੱਖਰ ਦੇ ਲਈ?
ਜਦੋਂ ਤੱਕ ਸਕ੍ਰਿਪਟਿੰਗ ਕਰ ਰਹੇ ਸੀਗੇ, ਜਦੋਂ ਤੱਕ ਪ੍ਰੀ ਪ੍ਰੋਡਕਸ਼ਨ ਚੱਲਦੀ ਸੀ, ਉਦੋਂ ਤੱਕ ਨਹੀਂ ਸੀ ਮੈਂ ਐਵੇਂ ਤੁਹਾਨੂੰ ਕਹਾਂ Mandy ਹੁਣਾਂ ਦਾ ਨਾਮ ਸਾਡੇ ਦਿਮਾਗ ਦੇ ਵਿੱਚ, ਕਿਉਂਕਿ ਨਾ ਇੱਕ ਥੋੜ੍ਹਾ ਜਿਹਾ ਸਾਨੂੰ ਇਹ ਪ੍ਰੋਬਲਮ ਸੀ ਇਹਦੇ 'ਚ ਨਾ ਫੀਮੇਲ ਲੀਡ ਦਾ ਕੰਮ ਬਹੁਤ ਜ਼ਿਆਦਾ, ਕਹਾਣੀ ਉਹਦੀ ਆ, ਨਵਦੀਪ ਕੌਰ ਜਿਹੜਾ ਕਰੈਕਟਰ, ਉਹਦੀ ਕਹਾਣੀ ਆ, ਉਹ ਥਰੂ ਆਊਟ ਚੱਲਦੀ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ, ਤੇ ਉਹਦੇ ਨਾਲ ਸ਼ੇਡਸ ਨੇ ਕੁਛ ਜਿੱਥੇ ਸ਼ਾਇਦ ਹੋ ਸਕਦਾ ਕਿਤੇ ਕਿਸੇ ਨੂੰ ਦੇਖਣ ਵਾਲੇ ਨੂੰ ਨੈਗੇਟਿਵ ਵੀ ਲੱਗੇ।
ਹੂੰ ਹਾਂ ਹੂੰ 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 ਹੂੰ
ਤੇ ਉਹਦੇ 'ਚ ਮੈਂ ਜੇ ਤੁਸੀਂ ਏ ਲਿਸਟ ਆਰਟਿਸਟ ਨੇ ਜਿਹੜੇ ਆਪਣੇ ਜਿਵੇਂ Mandy ਹੋਣੇ ਨੇ, ਤੇ ਮੈਂ ਜੇ ਸੋਚਾਂ ਉਸੇ ਵਕਤ ਤਾਂ ਮੈਨੂੰ ਇੱਦਾਂ ਲੱਗਦਾ ਸੀ ਵੀ ਸ਼ਾਇਦ ਨਾ ਕਰਨ,
ਹੂੰ ਹੂੰ ਅੱਛਾ।
ਕਿਉਂਕਿ ਰਿਲੈਕਟੈਂਟ ਹੋ ਸਕਦੇ ਆ ਵੀ ਨਹੀਂ, ਹਨਾ, ਜੋ ਜਿੱਦਾਂ ਦਾ ਕੰਮ ਚੱਲਦਾ ਆ ਰਿਹਾ ਆਪਣੀ ਇੰਡਸਟਰੀ ਦੇ ਵਿੱਚ।
ਬਹੁਤ ਵੱਡੀਆਂ ਫਿਲਮਾਂ ਕੀਤੀਆਂ Mandy ਹੋਰਾਂ ਨੇ।
ਹਾਂਜੀ ਹਾਂ, ਤੇ ਉਹਦੇ ਕਰਕੇ ਫਿਰ ਇੱਦਾਂ ਹੁੰਦਾ ਨਾ ਵੀ ਤੁਸੀਂ ਆਪਣੀ ਇਮੇਜ ਨੂੰ ਲੈ ਕੇ ਕਈ ਵਾਰੀ ਸੈਂਸਿਟਿਵ ਹੁੰਦੇ ਹੋ ਕਿ ਮੇਰੀ ਇੱਦਾਂ ਦੀ ਇਮੇਜ ਬਣੀ ਹੋਈ ਆ, ਇਹਦੇ 'ਚ ਤਾਂ ਕਰੈਕਟਰ ਦੇ ਵਿੱਚ ਗ੍ਰੇ ਸ਼ੇਡ ਆ ਥੋੜ੍ਹਾ ਜਿਹਾ, ਹੈ ਨਾ, ਥੋੜ੍ਹਾ ਜਿਹਾ ਲੁੱਕ ਵਾਈਜ਼ ਵੀ ਕੋਈ ਉਹਦੇ 'ਚ ਗਲੈਮਰ ਨਹੀਂ, ਕੁਛ ਨਹੀਂ, ਹੀਰੋਇਨ ਹੀ ਹੈ ਨਹੀਂ ਬੇਸਿਕਲੀ ਉਸ ਫਿਲਮ ਦੇ ਵਿੱਚ ਇਹ।
ਹਾਂ, ਬਹੁਤ। ਹਾਂ ਹੂੰ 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 ਹਾਂ, ਸਿੰਪਲ ਸੂਟਾਂ ਵਾਲੀ ਕੁੜੀ। ਹਾਂ।
ਹਾਂ, ਸਿੰਪਲ।
ਹੂੰ
ਅਤੇ ਉਹ ਟਰੀਟਮੈਂਟ ਜਿੱਦਾਂ ਹੋਇਆ, ਸ਼ੂਟ ਜੋ ਹੋਣਾ ਸੀਗਾ। ਬਟ ਚਲੋ ਖੈਰ, ਜਦੋਂ ਮੈਂ ਇਹਨਾਂ ਨੂੰ ਮਿਲਿਆ, ਕਿਸੇ ਨੇ ਸੁਜੈਸਟ ਕੀਤਾ, ਸਾਡਾ ਮਿਊਚੁਅਲ ਫਰੈਂਡ ਸੀ, ਮੈਂ ਮਿਲਿਆ ਅਤੇ ਇਹਨਾਂ ਨੇ ਮੈਨੂੰ ਪਹਿਲਾਂ ਪੁੱਛਿਆ ਵੀ ਕੀ ਕਰੈਕਟਰ ਆ ਮੇਰਾ, ਓਵਰਆਲ ਸਟੋਰੀ ਦਾ ਥੋਟ।
ਹੂੰ ਹੂੰ
ਮੈਂ ਕਿਹਾ ਜੀ ਮੈਂ ਤੁਹਾਨੂੰ ਸਕ੍ਰਿਪਟ ਸੁਣਾਊਂਗਾ ਪੂਰੀ, ਤੁਹਾਡੇ ਕਰੈਕਟਰ ਦਾ ਨਾਮ ਨਵਦੀਪ ਆ, ਮੈਂ ਤੁਹਾਨੂੰ ਸਕਰੀਨ ਪਲੇ ਪੂਰਾ ਸੁਣਾਊ ਵਿਦ ਡਾਇਲੋਗਸ। ਅਤੇ ਮੈਂ ਪੂਰਾ ਸਕਰੀਨ ਪਲੇ ਵਿਦ ਡਾਇਲੋਗਸ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹਨਾਂ ਨੂੰ ਸੁਣਾਇਆ। ਘੰਟਾ ਡੇਢ ਘੰਟਾ ਮੈਨੂੰ ਨਰੇਸ਼ਨ ਨੂੰ ਲੱਗਿਆ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਲੱਗਦਾ 10 ਸੈਕਿੰਡ ਤੋਂ ਪਹਿਲਾਂ ਪਹਿਲਾਂ ਹਾਂ ਕਰਤੀ।
Mandy, ਤੁਸੀਂ ਜਿਵੇਂ ਬਹੁਤ ਵੱਡੇ ਵੱਡੇ ਕੀਤੇ ਆ, ਦਲਜੀਤ ਹੋ ਗਏ, ਸਾਰੇ ਤੁਸੀਂ ਉਸ ਲੈਵਲ ਤੇ ਆਰਟਿਸਟ ਨਾਲ ਕੰਮ ਕੀਤਾ, ਫਿਰ ਨਹੀਂ ਨਹੀਂ ਨਹੀਂ,
ਬਾਈ ਦਾ ਸਵਾਲ ਇਹ ਆ ਵੀ ਇਹਦੇ ਨਾਲ ਕਿਵੇਂ ਕਰ ਲਿਆ?
<laughs> ਨਹੀਂ ਨਹੀਂ,
ਮੈਂ ਕਹਿ ਰਿਹਾ ਕਿਉਂਕਿ ਭਾਜੀ
ਸੌਰੀ, ਮਜ਼ਾਕ ਕਰਦਾ।
ਤੁਸੀਂ ਕਰਤਾ ਕਿਸੇ ਤੁਹਾਨੂੰ, don't say that.
ਮੈਂ ਕਹਿੰਦਾ ਕਿ ਪੰਜਾਬੀ Industry ਦੇ ਮਿਸਟਰ ਪਰਫੈਕਸ਼ਨਿਸਟ ਬਣਨ ਵਾਲੇ ਨੇ, ਜਿਸ ਲੈਵਲ ਦਾ ਤੁਸੀਂ ਕੰਮ ਕਰ ਰਹੇ ਹੋ।
Yes, 100%.
ਇਹ ਮੈਂ ਸੱਚੀ ਭਾਜੀ ਕੋਈ
ਨਹੀਂ, thank you.
Quality work, quality work ਕਰਦੇ, ਹਾਂਜੀ।
ਤਾਰੀਫ ਵਾਲੀ ਗੱਲ ਨਹੀਂ। ਹਾਂ, ਕੁਆਲਿਟੀ ਵਰਕ। ਤਾਂ ਤੁਸੀਂ ਕਿਵੇਂ ਸੋਚਿਆ ਕਿ ਮਤਲਬ ਇਸ ਤਰ੍ਹਾਂ ਦਾ, ਜਿਵੇਂ ਉਹ ਕਹਿ ਰਹੇ ਕਿ ਗਲੈਮਰ ਘੱਟ ਆ ਜਾਂ ਤੁਸੀਂ ਪਿੱਛੇ?
ਇਨਫੈਕਟ ਪਤਾ ਕੀ ਹੈ, ਮੈਨੂੰ ਮੈਨੂੰ ਜੋ ਰੋਲਸ ਆਫਰ ਹੋਏ ਨੇ ਮੇਰੇ ਕਰੀਅਰ ਵਿੱਚ ਤੇ ਜਿਹੜੇ ਮਤਲਬ ਜਿੰਨੀਆਂ ਵੀ ਮੈਂ ਫਿਲਮਾਂ ਕੀਤੀਆਂ, ਉਹ ਸਾਹਮਣੇ ਤੋਂ ਆਫਰ ਹੋਈਆਂ ਨੇ ਤੇ ਮੈਨੂੰ ਜੇ ਲੱਗਦਾ ਮੇਰੇ ਮਨ ਨੂੰ ਠੀਕ ਲੱਗੀ ਆ ਚੀਜ਼, ਮੈਂ ਕੀਤੀ ਆ, ਹਨਾ।
ਹਾਂ ਹਾਂ ਹੂੰ ਹੂੰ ਹੂੰ
ਬਟ ਮੇਰਾ ਜੋ personal choice, of course big banner movies and with A listers, ਜਿੱਦਾਂ ਤੁਸੀਂ ਕਿਹਾ, ਉਹ ਕਰਨਾ ਵੀ ਹੈ ਚੋਇਸ, ਐਂਡ then ਦਿਸ ਜੋ ਆ ਜਿਹੜੀ ਸਪੇਸ ਹੈ ਆਫ ਸਮਥਿੰਗ ਜਿਹਦਾ ਤੁਸੀਂ ਕਰਕੇ ਤੁਹਾਨੂੰ ਪ੍ਰਾਈਡ ਮਹਿਸੂਸ ਹੋਵੇ, ਬੇਸ਼ੱਕ ਉਹ ਮੁੱਦਾ ਹੈ ਜਾਂ ਫਿਰ ਇੱਕ ਟੇਕਿੰਗ ਦੀ ਗੱਲ ਹੈ ਜਾਂ ਟੀਜ਼ਰ।
ਹੂੰ ਹੂੰ ਕਿਉਂਕਿ ਮੈਨੂੰ ਲੱਗਦਾ ਕਿ ਆਰਟਿਸਟ ਦੇ ਲਈ ਇਹ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਨਾ ਕਿ ਕੁਝ ਡਿਫਰੈਂਟ ਚੀਜ਼ਾਂ ਕਰੋ।
ਯੈਸ, ਅਸੀਂ ਤਾਂ ਖੁਦ ਭੁੱਖੇ ਹੁੰਨੇ ਆ, ਬਟ ਨਹੀਂ, ਆਰਟਿਸਟ ਕੁਝ ਹੈਗੇ ਨੇ ਜੋ ਇਮੇਜ ਕੌਨਸ਼ੀਅਸ ਹੁੰਦੇ ਨੇ, ਸੋ ਉਹ ਆਪਣਾ ਗਲੈਮਰ ਨਹੀਂ ਲੂਜ਼ ਕਰਨਗੇ, ਉਹ ਆਪਣਾ, ਯੈਸ, ਉਹ ਆਪਣੇ ਲੁੱਕਸ ਨੂੰ ਐਨ ਪਰਫੈਕਟ ਰੱਖਣਗੇ, ਹਨਾ, ਸਾਈਜ਼ ਜ਼ੀਰੋ ਨੂੰ ਹਿੱਲਣ ਨਹੀਂ ਦਿੰਦੇ, right, which is their choice and ਉਹ ਉੱਦਾਂ ਦਾ ਕੰਮ ਕਰਦੇ ਨੇ।
ਹੂੰ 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 ਬਹੁਤ ਬਹੁਤ ਹੁੰਦੇ ਆ। ਹਾਂ, ਹੂੰ ਹਾਂਜੀ ਹਾਂਜੀ ਹੂੰ ਹੂੰ ਹੂੰ
ਮੈਂ ਕਦੇ ਇਮੇਜ ਕੌਨਸ਼ੀਅਸ ਰਹੀ ਨਹੀਂ ਹੈਗੀ ਤੇ ਨਾ ਮੈਂ ਕਦੇ ਲੁੱਕਸ ਨੂੰ ਮੂਵੀ ਵਿੱਚ ਇੰਨੀ ਤਵੱਜੋ ਦਿੱਤੀ ਹੈ।
ਹੂੰ
ਮੈਂ ਉਹ ਚਾਅ ਪੂਰਾ ਪ੍ਰਮੋਸ਼ਨਾਂ ਤੇ ਕਰ ਲੈਂਦੀ ਹੁੰਦੀ ਹਾਂ, ਜਸਟ ਜਨਰਲੀ ਸਪੀਕਿੰਗ ਲੁੱਕਸ, ਜੋ ਕਿਰਦਾਰ ਹੈ, ਤੁਹਾਨੂੰ ਆਪਣੇ ਆਪ ਨੂੰ ਢਾਲਣਾ ਪੈਣਾ ਆ ਉਸ ਕਿਰਦਾਰ ਵਾਸਤੇ।
ਹੂੰ ਹਾਂਜੀ ਹਾਂਜੀ ਹੂੰ ਹੂੰ
ਸੋ ਉਹੀ ਗੁੱਡ ਐਕਟਰ ਹੈ, I would ਸੇ, ਜਾਂ ਫਿਰ ਇੱਕ ਪੈਸ਼ਨੇਟ ਐਕਟਰ ਹੈ।
ਨਹੀਂ, ਤੁਸੀਂ ਪਿੱਛੇ ਤੁਹਾਡੀ ਮੇਰੇ ਖਿਆਲ ਇਹ ਰਿਲੀਜ਼ ਹੋਣੀ ਆ ਹਾਈ ਨੀ ਮੇਰੀ ਮੋਟੋ ਦੇ ਲਈ ਤੁਸੀਂ weight ਵੀ ਪੁੱਟ ਔਨ ਕੀਤਾ, ਤਾਂ ਉਹ ਮੈਨੂੰ ਲੱਗਦਾ ਕਿ ਸਭ ਤੋਂ ਵੱਡੀ ਚੀਜ਼ ਉਹੀ ਹੁੰਦੀ ਹੈ ਨਾ, ਖਾਸ ਤੌਰ ਤੇ female leads
ਯਾ, ਹਾਈ ਨੀ ਮੇਰੀ ਮੋਟੋ, ਹਾਂਜੀ। ਹਾਂਜੀ, ਇਹਨਾਂ ਨੇ ਵੀ, ਯੈਸ. Yeah, in fact
For a
ਦੇ ਲਈ।
for a female, yes.
female actor.
ਹਾਂਜੀ, ਬਹੁਤ ਬਹੁਤ ਵੱਡੀ ਗੱਲ ਹੈ।
And ਜਦੋਂ ਮੈਂ ਆਪਣੀ, ਸੌਰੀ, ਗੱਲ ਕਰ ਰਹੀ ਹਾਂ, ਪਰ 6 ਈਚ ਵੀ ਜਦੋਂ ਅਸੀਂ ਸ਼ੁਰੂ ਕੀਤੀ ਸੀ, ਉਦੋਂ ਵੀ ਮੇਰਾ ਸਿਰਫ 20 ਕਿਲੋ ਲੂਜ਼ ਹੋਇਆ ਸੀ weight, ਹਜੇ 25 ਟੂ ਗੋ ਸੀ।
ਹੂੰ ਅੱਛਾ,
ਮੈਂ 45 ਗੇਨ ਕੀਤਾ ਸੀ ਤੇ ਮੇਰਾ ਹਜੇ 20 ਹੀ ਹੋਇਆ ਸੀ।
ਥੋੜਾ ਫਰਕ ਹੈਗਾ, ਜਿਹੜਾ ਮੇਨ
ਯਾ,
ਕਾਫੀ ਫਰਕ ਆ।
ਪੋਸਟਰ ਹੈ ਨਾ ਉਹਦੇ ਵਿੱਚ ਹੈਗਾ ਫਰਕ।
ਹੁਣ ਮੈਂ ਜਦੋਂ ਦੇਖਦੀ ਹਾਂ ਤਾਂ ਮੈਂ ਹਰਦੀਪ ਨੂੰ ਵੀ ਕਹਿ ਰਹੀ ਸੀ ਕਿ ਜਿੱਦਣ ਮੈਂ ਮੂਵੀ ਦੇਖਣੀ ਆ, ਮੈਨੂੰ ਪਤਾ ਨਹੀਂ ਜਿੱਦਾਂ ਇੱਦਾਂ ਹੋਣਾ ਕਿ ਅੱਛਾ ਮੈਂ ਹੀ ਆ, ਅੱਛਾ ਮੈਂ ਹੀ ਆ।
ਹਾਂ। ਹੂੰ ਹੂੰ ਤੇ ਫਿਰ ਮੇਕਰਸ ਨੇ ਉਹ ਨਹੀਂ ਰੋਕੀ ਨਹੀਂ ਫਿਲਮ ਕਿ weight ਤੁਸੀਂ ਘਟਾ ਲਓ ਜਾਂ ਇੰਨਾ ਟਾਈਮ ਲੈ ਲਓ, ਤਾਂ ਉਹ ਰਾਈਟ ਅਵੇ ਸ਼ੁਰੂ ਕੀਤੀ ਉਦੋਂ ਹੀ?
ਹਾਂ, ਨਹੀਂ, ਆਪ ਸਾਡੀ ਰਿਕੁਆਇਰਮੈਂਟ ਹੀ ਹੈ ਨਹੀਂ ਸੀ ਨਾ ਵੀ ਤੁਸੀਂ weight ਘਟਾ ਲਓ, ਵੀ ਸਾਨੂੰ ਉੱਦਾਂ ਦੀਆਂ ਲੁੱਕਸ ਚਾਹੀਦੀਆਂ ਨੇ।
ਹਾਂ ਹਾਂ ਹੂੰ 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 ਕਰੈਕਟਰ, ਹਾਂ
ਸਾਡੇ ਲਈ ਉਹ ਕਰੈਕਟਰ ਨੂੰ
ਯਾ,
ਹਾਂ ਹਾਂ ਸੂਟ
ਸੂਟ ਕਰਦੀ ਸੀ ਚੀਜ਼।
ਇਨ ਫੈਕਟ ਜੇ ਮੈਂ ਜ਼ਿਆਦਾ ਗਲੈਮਰਸ ਜਾਂ ਹੀਰੋਇਨ ਹੀਰੋਇਨ ਲੱਗਦੀ, ਸ਼ਾਇਦ ਮੈਂ ਫਿਟ ਵੀ ਨਾ ਬੈਠ ਪਾਉਂਦੀ ਉਸ ਕਿਰਦਾਰ ਨੂੰ ਜਿਸ ਤਰ੍ਹਾਂ ਹੁਣ ਆਪਾਂ ਕਰ ਪਾਏ ਆ, ਜੋ ਉਹਦੀ ਵਾਈਬ ਐਂਡ ਸਭ ਕੁਝ ਹੈ, ਸ਼ਾਇਦ ਉਹ ਨਹੀਂ ਗੱਲ ਬੈਠਦੀ।
ਕਰਦੀ ਸੀ। ਹਾਂ ਹੂੰ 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 ਤੁਸੀਂ ਪ੍ਰਮੋਸ਼ਨ ਦੇ ਦੌਰ ਦੇ ਵਿੱਚ ਉਹਨਾਂ ਘਰਾਂ ਦੇ ਵਿੱਚ ਵੀ ਗਏ ਜਿੱਥੇ ਇਹ ਚੀਜ਼ਾਂ ਹੋਈਆਂ, ਲੜਕੀ ਬਾਹਰ ਚਲੇ ਗਈ ਜਾਂ ਲੜਕਾ ਬਾਹਰ ਚਲੇ ਗਿਆ, ਉਸ ਤੋਂ ਬਾਅਦ ਇੱਥੇ ਸੁਸਾਈਡ ਤੱਕ ਹੋਏ, ਇਦਾਂ ਦੀਆਂ ਚੀਜ਼ਾਂ ਹੋਈਆਂ, ਤੁਸੀਂ ਵੀ ਨਾਲ ਰਹੇ ਹੋ, ਤੁਸੀਂ ਕਿੱਦਾਂ ਮਹਿਸੂਸ ਕੀਤਾ ਹਰਦੀਪ ਜੀ, ਤੁਸੀਂ ਦੱਸੋ ਇਹ ਐਕਸਪੀਰੀਅੰਸ।
ਨਹੀਂ, ਮੈਂ ਹਰਦੀਪ ਗਏ ਨੇ, ਮੈਂ ਨਹੀਂ ਗਈ
ਹਾਂਜੀ।
ਹਾਂ, ਮੈਂ ਗਿਆ ਸੀ ਭਾਜੀ।
ਜੀ।
ਬੜਾ ਨਾ, ਮੈਂ ਤੁਹਾਨੂੰ ਐਵੇਂ ਸੱਚੀ ਕਹਾਂ, ਅਜੀਬ ਲੱਗਦਾ ਦੇਖ ਕੇ, ਪਰਿਵਾਰਾਂ ਨੂੰ ਮਿਲ ਕੇ।
ਹੂੰ
ਮੈਂ ਕਈ ਵਾਰੀ ਮਹਿਸੂਸ ਕਰਦਾ ਹੁੰਦਾ ਵੀ ਤੁਸੀਂ ਇਹ ਸੋਚੋ ਵੀ ਕਿਸੇ ਜਵਾਨ ਜਹਾਨ ਮੁੰਡੇ ਦੀ ਜਾਂ ਹਾਂ ਕਿਸੇ ਜਵਾਨ ਜਹਾਨ ਮੁੰਡੇ ਦੀ ਡੈਥ ਹੁੰਦੀ ਆ, ਰੀਜ਼ਨ ਤੁਸੀਂ ਇਹ ਦੇਖੋ ਵੀ ਮੰਨ ਲਓ ਫੋਰ ਐਗਜ਼ਾਮਪਲ ਕਿਸੇ ਦੇ ਬੱਚੇ ਦੀ ਡੈਥ ਹੋਈ ਡਿਊ ਟੂ ਐਕਸੀਡੈਂਟ, ਠੀਕ ਆ, ਜਦੋਂ ਉਮਰ ਤੋਂ ਪਹਿਲਾਂ ਬੰਦਾ ਜਾਂਦਾ, ਮੈਂ ਉਹਦੀ ਗੱਲ ਕਰਦਾ, ਜਾਂ ਹੋ ਸਕਦਾ ਕੋਈ ਬਿਮਾਰੀ ਵੀ ਉਦਾਂ ਦੀ ਲੱਗ ਜਾਵੇ ਜਾਨਲੇਵਾ।
ਉਹ ਬਹੁਤ ਟੱਚੀ ਵੀਡੀਓ ਦੇਖੀਆਂ ਅਸੀਂ, ਅੱਖਾਂ ਭਰ ਆਉਂਦੀਆਂ ਦੇਖ ਕੇ ਹੀ, ਉਹਦਾ ਬਹੁਤ ਦੁੱਖ ਆ। ਹੂੰ ਹੂੰ ਹੂੰ
ਥਰਡ, ਜਿਹੜੇ ਆਪਾਂ ਜ਼ਿਆਦਾ ਕੇਸ ਦੇਖਦੇ ਹਾਂ, ਜਿਹੜੇ ਆਪਾਂ ਹੁਣ ਉਹ ਵੀ ਨਾਰਮਲਾਈਜ਼ ਕਰਤੇ ਵੀ ਡਰੱਗ ਓਵਰਡੋਜ਼ ਕਰਕੇ ਕਿਸੇ ਦਾ ਨੌਜਵਾਨ ਮੁੰਡਾ ਚਲਿਆ ਗਿਆ, ਉਹ ਤਾਂ ਹੁਣ ਆਪਾਂ ਨਾਰਮਲਾਈਜ਼ ਕਰਤਾ, ਆਪਣੇ ਲਈ ਉਹ ਈਜ਼ੀ ਹੋ ਗਈਆਂ ਚੀਜ਼ਾਂ। ਮੈਨੂੰ ਅਜੀਬ ਚੀਜ਼ ਇਹ ਲੱਗੀ ਵੀ ਕਿਸੇ ਨੇ ਮਾਂ-ਬਾਪ ਨੇ ਆਪਣਾ ਮੁੰਡਾ ਵਿਆਹਿਆ, ਵਿਆਹ ਕਰਕੇ ਮੁੰਡਾ ਚਲਿਆ ਗਿਆ।